ਮੈਟਰੋ ਦੇ ਵਿੱਚ ਆ ਵੇਖੋ ਕਿਵੇਂ ਦੋ ਬੀਬੀਆਂ ਆਪਸ ਦੇ ਵਿੱਚ ਲੜਦੀਆਂ ਨੇ ਤੇ ਲੜਦੀਆਂ ਵੀ ਕੀ, ਵੇਖੋ ਕਿਵੇਂ ਇੱਕ ਦੂਜੇ ਦੇ ਬਾਲ ਤੱਕ ਇਹਨਾਂ ਦੇ ਵੱਲੋਂ ਪੁੱਟ ਲਏ ਜਾਂਦੇ ਨੇ। ਗੁੱਥਮ ਗੁੱਥੀ ਹੁੰਦੀਆਂ ਵਿਖਾਈ ਦਿੱਤੀਆਂ। ਦਰਅਸਲ ਇਹ ਦੋ ਮਹਿਲਾਵਾਂ ਜਿਨ੍ਹਾਂ ਦੇ ਵਿੱਚ ਦਿੱਲੀ ਮੈਟਰੋ ਤੇ ਸੀਟ ਨੂੰ ਲੈ ਕੇ ਕਲੇਸ਼ ਹੁੰਦਾ। ਤਾਂ ਦੱਸ ਦਈਏ ਕਿ ਦਿੱਲੀ ਦੀ ਮੈਟਰੋ ਦੇ ਵਿੱਚ ਜਿੱਥੇ ਮਹਿਲਾਵਾਂ ਦੇ ਲਈ ਸੀਟਾਂ ਜਿਹੜੀਆਂ ਨੇ ਰਿਜ਼ਰਵ ਨੇ, ਪਰ ਉੱਥੇ ਜਿਹੜੀ ਮਹਿਲਾ ਦੇ ਬਾਕਸ ਹੁੰਦੇ ਨੇ, ਯਾਨੀ ਕਿ ਜਿਹੜੀਆਂ ਸਪੈਸੀਫਿਕ ਬੋਗੀਆਂ ਜਿਹੜੀਆਂ ਨੇ ਜਿਸ ਦੇ ਵਿੱਚ ਸਿਰਫ ਮਹਿਲਾਵਾਂ ਸਫ਼ਰ ਕਰ ਸਕਦੀਆਂ ਨੇ, ਤਾਂ ਉੱਥੇ ਸੀਟ ਨੂੰ ਲੈ ਕੇ ਮਹਿਲਾ ਇਸ ਕਦਰ ਆਪਸ ਦੇ ਵਿੱਚ ਭਿੜੀਆਂ ਨੇ ਕਿ ਵੇਖੋ ਇੱਕ ਦੂਜੇ ਦੇ ਬਾਲ ਤੱਕ ਨੋਚੇ ਜਾ ਰਹੇ ਨੇ, ਮੂੰਹ ਨੋਚਿਆ ਜਾ ਰਿਹਾ, ਗੁੱਥਮ ਗੁੱਥੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਜੰਮ ਕੇ ਵਿਵਾਦ ਹੋਇਆ ਹੈ ਤਾਂ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਬੜੇ ਹੀ ਅਮਨੁੱਖੀ ਢੰਗ ਦੇ ਨਾਲ ਇਹ ਜਿਹੜੀਆਂ ਦੋਨੋਂ ਮਹਿਲਾਵਾਂ ਨੇ ਇੱਕ ਦੂਜੇ ਤੇ ਹਮਲਾ ਕਰਦੀਆਂ, ਇੱਕ ਦੂਜੇ ਨੂੰ ਕੁੱਟਦੀਆਂ ਹੋਈਆਂ ਇੱਥੇ ਨਜ਼ਰ ਆ ਰਹੀਆਂ ਨੇ, ਜਿਸ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਮੈਟਰੋ ਦੇ ਵਿੱਚ ਆ ਵੇਖੋ ਕਿਵੇਂ ਦੋ ਬੀਬੀਆਂ ਆਪਸ ਦੇ ਵਿੱਚ ਲੜਦੀਆਂ ਨੇ ਤੇ ਲੜਦੀਆਂ ਵੀ ਕੀ, ਵੇਖੋ ਕਿਵੇਂ ਇੱਕ ਦੂਜੇ ਦੇ ਬਾਲ ਤੱਕ ਇਹਨਾਂ ਦੇ ਵੱਲੋਂ ਪੁੱਟ ਲਏ ਜਾਂਦੇ ਨੇ। ਗੁੱਥਮ ਗੁੱਥੀ ਹੁੰਦੀਆਂ ਵਿਖਾਈ ਦਿੱਤੀਆਂ। ਦਰਅਸਲ ਇਹ ਦੋ ਮਹਿਲਾਵਾਂ ਜਿਨ੍ਹਾਂ ਦੇ ਵਿੱਚ ਦਿੱਲੀ ਮੈਟਰੋ ਤੇ ਸੀਟ ਨੂੰ ਲੈ ਕੇ ਕਲੇਸ਼ ਹੁੰਦਾ। ਤਾਂ ਦੱਸ ਦਈਏ ਕਿ ਦਿੱਲੀ ਦੀ ਮੈਟਰੋ ਦੇ ਵਿੱਚ ਜਿੱਥੇ ਮਹਿਲਾਵਾਂ ਦੇ ਲਈ ਸੀਟਾਂ ਜਿਹੜੀਆਂ ਨੇ ਰਿਜ਼ਰਵ ਨੇ, ਪਰ ਉੱਥੇ ਜਿਹੜੀ ਮਹਿਲਾ ਦੇ ਬਾਕਸ ਹੁੰਦੇ ਨੇ, ਯਾਨੀ ਕਿ ਜਿਹੜੀਆਂ ਸਪੈਸੀਫਿਕ ਬੋਗੀਆਂ ਜਿਹੜੀਆਂ ਨੇ ਜਿਸ ਦੇ ਵਿੱਚ ਸਿਰਫ ਮਹਿਲਾਵਾਂ ਸਫ਼ਰ ਕਰ ਸਕਦੀਆਂ ਨੇ, ਤਾਂ ਉੱਥੇ ਸੀਟ ਨੂੰ ਲੈ ਕੇ ਮਹਿਲਾ ਇਸ ਕਦਰ ਆਪਸ ਦੇ ਵਿੱਚ ਭਿੜੀਆਂ ਨੇ ਕਿ ਵੇਖੋ ਇੱਕ ਦੂਜੇ ਦੇ ਬਾਲ ਤੱਕ ਨੋਚੇ ਜਾ ਰਹੇ ਨੇ, ਮੂੰਹ ਨੋਚਿਆ ਜਾ ਰਿਹਾ, ਗੁੱਥਮ ਗੁੱਥੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਜੰਮ ਕੇ ਵਿਵਾਦ ਹੋਇਆ ਹੈ ਤਾਂ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਬੜੇ ਹੀ ਅਮਨੁੱਖੀ ਢੰਗ ਦੇ ਨਾਲ ਇਹ ਜਿਹੜੀਆਂ ਦੋਨੋਂ ਮਹਿਲਾਵਾਂ ਨੇ ਇੱਕ ਦੂਜੇ ਤੇ ਹਮਲਾ ਕਰਦੀਆਂ, ਇੱਕ ਦੂਜੇ ਨੂੰ ਕੁੱਟਦੀਆਂ ਹੋਈਆਂ ਇੱਥੇ ਨਜ਼ਰ ਆ ਰਹੀਆਂ ਨੇ, ਜਿਸ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਮੈਟਰੋ ਦੇ ਵਿੱਚ ਆ ਵੇਖੋ ਕਿਵੇਂ ਦੋ ਬੀਬੀਆਂ ਆਪਸ ਦੇ ਵਿੱਚ ਲੜਦੀਆਂ ਨੇ ਤੇ ਲੜਦੀਆਂ ਵੀ ਕੀ, ਵੇਖੋ ਕਿਵੇਂ ਇੱਕ ਦੂਜੇ ਦੇ ਬਾਲ ਤੱਕ ਇਹਨਾਂ ਦੇ ਵੱਲੋਂ ਪੁੱਟ ਲਏ ਜਾਂਦੇ ਨੇ। ਗੁੱਥਮ ਗੁੱਥੀ ਹੁੰਦੀਆਂ ਵਿਖਾਈ ਦਿੱਤੀਆਂ। ਦਰਅਸਲ ਇਹ ਦੋ ਮਹਿਲਾਵਾਂ ਜਿਨ੍ਹਾਂ ਦੇ ਵਿੱਚ ਦਿੱਲੀ ਮੈਟਰੋ ਤੇ ਸੀਟ ਨੂੰ ਲੈ ਕੇ ਕਲੇਸ਼ ਹੁੰਦਾ। ਤਾਂ ਦੱਸ ਦਈਏ ਕਿ ਦਿੱਲੀ ਦੀ ਮੈਟਰੋ ਦੇ ਵਿੱਚ ਜਿੱਥੇ ਮਹਿਲਾਵਾਂ ਦੇ ਲਈ ਸੀਟਾਂ ਜਿਹੜੀਆਂ ਨੇ ਰਿਜ਼ਰਵ ਨੇ, ਪਰ ਉੱਥੇ ਜਿਹੜੀ ਮਹਿਲਾ ਦੇ ਬਾਕਸ ਹੁੰਦੇ ਨੇ, ਯਾਨੀ ਕਿ ਜਿਹੜੀਆਂ ਸਪੈਸੀਫਿਕ ਬੋਗੀਆਂ ਜਿਹੜੀਆਂ ਨੇ ਜਿਸ ਦੇ ਵਿੱਚ ਸਿਰਫ ਮਹਿਲਾਵਾਂ ਸਫ਼ਰ ਕਰ ਸਕਦੀਆਂ ਨੇ, ਤਾਂ ਉੱਥੇ ਸੀਟ ਨੂੰ ਲੈ ਕੇ ਮਹਿਲਾ ਇਸ ਕਦਰ ਆਪਸ ਦੇ ਵਿੱਚ ਭਿੜੀਆਂ ਨੇ ਕਿ ਵੇਖੋ ਇੱਕ ਦੂਜੇ ਦੇ ਬਾਲ ਤੱਕ ਨੋਚੇ ਜਾ ਰਹੇ ਨੇ, ਮੂੰਹ ਨੋਚਿਆ ਜਾ ਰਿਹਾ, ਗੁੱਥਮ ਗੁੱਥੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਜੰਮ ਕੇ ਵਿਵਾਦ ਹੋਇਆ ਹੈ ਤਾਂ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਬੜੇ ਹੀ ਅਮਨੁੱਖੀ ਢੰਗ ਦੇ ਨਾਲ ਇਹ ਜਿਹੜੀਆਂ ਦੋਨੋਂ ਮਹਿਲਾਵਾਂ ਨੇ ਇੱਕ ਦੂਜੇ ਤੇ ਹਮਲਾ ਕਰਦੀਆਂ, ਇੱਕ ਦੂਜੇ ਨੂੰ ਕੁੱਟਦੀਆਂ ਹੋਈਆਂ ਇੱਥੇ ਨਜ਼ਰ ਆ ਰਹੀਆਂ ਨੇ, ਜਿਸ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਮੈਟਰੋ ਦੇ ਵਿੱਚ ਆ ਵੇਖੋ ਕਿਵੇਂ ਦੋ ਬੀਬੀਆਂ ਆਪਸ ਦੇ ਵਿੱਚ ਲੜਦੀਆਂ ਨੇ ਤੇ ਲੜਦੀਆਂ ਵੀ ਕੀ, ਵੇਖੋ ਕਿਵੇਂ ਇੱਕ ਦੂਜੇ ਦੇ ਬਾਲ ਤੱਕ ਇਹਨਾਂ ਦੇ ਵੱਲੋਂ ਪੁੱਟ ਲਏ ਜਾਂਦੇ ਨੇ। ਗੁੱਥਮ ਗੁੱਥੀ ਹੁੰਦੀਆਂ ਵਿਖਾਈ ਦਿੱਤੀਆਂ। ਦਰਅਸਲ ਇਹ ਦੋ ਮਹਿਲਾਵਾਂ ਜਿਨ੍ਹਾਂ ਦੇ ਵਿੱਚ ਦਿੱਲੀ ਮੈਟਰੋ ਤੇ ਸੀਟ ਨੂੰ ਲੈ ਕੇ ਕਲੇਸ਼ ਹੁੰਦਾ। ਤਾਂ ਦੱਸ ਦਈਏ ਕਿ ਦਿੱਲੀ ਦੀ ਮੈਟਰੋ ਦੇ ਵਿੱਚ ਜਿੱਥੇ ਮਹਿਲਾਵਾਂ ਦੇ ਲਈ ਸੀਟਾਂ ਜਿਹੜੀਆਂ ਨੇ ਰਿਜ਼ਰਵ ਨੇ, ਪਰ ਉੱਥੇ ਜਿਹੜੀ ਮਹਿਲਾ ਦੇ ਬਾਕਸ ਹੁੰਦੇ ਨੇ, ਯਾਨੀ ਕਿ ਜਿਹੜੀਆਂ ਸਪੈਸੀਫਿਕ ਬੋਗੀਆਂ ਜਿਹੜੀਆਂ ਨੇ ਜਿਸ ਦੇ ਵਿੱਚ ਸਿਰਫ ਮਹਿਲਾਵਾਂ ਸਫ਼ਰ ਕਰ ਸਕਦੀਆਂ ਨੇ, ਤਾਂ ਉੱਥੇ ਸੀਟ ਨੂੰ ਲੈ ਕੇ ਮਹਿਲਾ ਇਸ ਕਦਰ ਆਪਸ ਦੇ ਵਿੱਚ ਭਿੜੀਆਂ ਨੇ ਕਿ ਵੇਖੋ ਇੱਕ ਦੂਜੇ ਦੇ ਬਾਲ ਤੱਕ ਨੋਚੇ ਜਾ ਰਹੇ ਨੇ, ਮੂੰਹ ਨੋਚਿਆ ਜਾ ਰਿਹਾ, ਗੁੱਥਮ ਗੁੱਥੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਜੰਮ ਕੇ ਵਿਵਾਦ ਹੋਇਆ ਹੈ ਤਾਂ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਬੜੇ ਹੀ ਅਮਨੁੱਖੀ ਢੰਗ ਦੇ ਨਾਲ ਇਹ ਜਿਹੜੀਆਂ ਦੋਨੋਂ ਮਹਿਲਾਵਾਂ ਨੇ ਇੱਕ ਦੂਜੇ ਤੇ ਹਮਲਾ ਕਰਦੀਆਂ, ਇੱਕ ਦੂਜੇ ਨੂੰ ਕੁੱਟਦੀਆਂ ਹੋਈਆਂ ਇੱਥੇ ਨਜ਼ਰ ਆ ਰਹੀਆਂ ਨੇ, ਜਿਸ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।